ਜਿਹੜੀ ਲੜਾਈ ਬਾਬੇ ਨਾਨਕ ਨੇ ਸ਼ੁਰੂ ਕੀਤੀ ਸੀਗੀ, ਮਲਕ ਭਾਗੋਆਂ ਦੇ ਖਿਲਾਫ ਇੱਕ ਜੰਗ ਦਾ ਐਲਾਨ ਕੀਤਾ ਸੀਗਾ। ਅਸੀਂ ਬਹੁਤ ਚਿਰ ਇਹਨਾਂ 'ਚ ਭੁੱਲੇ ਰਹੇ ਆਂ, ਅਸੀਂ ਮਲਕ ਭਾਗੋ ਦੀ ਪਛਾਣ ਨਹੀਂ ਕਰ ਸਕੇ। ਬਾਬੇ ਨਾਨਕ ਨੇ ਕਿਹਾ, ਭਾਈ ਲਾਲੋ ਮਿਹਨਤੀ ਲੋਕ ਆ ਤੇ ਮਲਕ ਭਾਗੋ ਸਾਡਾ ਖੂਨ ਚੂਸਦੇ ਆ। ਅੱਜ ਦੇਖ ਲਓ, ਜਿੰਨੇ ਰਾਜ ਕਰਨ ਵਾਲੇ ਲੋਕ ਐ, ਉਹ ਸਾਰੇ ਹੀ ਮਲਕ ਭਾਗੋ ਆ, ਸਾਰੇ ਖੂਨ ਚੂਸਣ ਵਾਲੇ ਆ। ਇਸੇ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ, ਜਦੋਂ ਅੱਜ ਐਮਪੀ ਬਣਦਾ, ਅੱਜ ਐਮਐਲਏ ਬਣਦਾ, 10 ਕਰੋੜ ਦੀ ਹੁੰਦੀ ਆ, ਜਦੋਂ ਦੂਜੀ ਵਾਰੀ ਬਣਦਾ ਤਾਂ 100 ਕਰੋੜ ਦੀ ਹੋ ਜਾਂਦੀ, ਸਾਡੀ ਨਾ ਹੁੰਦੀ। ਉਹ ਤੁਹਾਡਾ ਖੂਨ ਚੂਸਦੇ ਆ। ਸਾਨੂੰ ਇਹ ਇੱਥੇ ਸਮਝ ਰੱਖਣੀ ਚਾਹੀਦੀ ਆ, ਇਹਨਾਂ ਨੂੰ ਬੰਦੇ ਬਣਾਉਣਾ ਪੈਣਾ ਆ। ਉਹ ਮੋਦੀ ਵੀ ਉਹਨਾਂ ਚੋਂ ਇੱਕ ਆ। ਹੁਣ ਮੈਂ, ਸਾਡੀਆਂ ਭਰਾਤਰੀ ਜਥੇਬੰਦੀਆਂ ਕਾਫੀ ਆਈਆਂ ਆ, ਥੋੜ੍ਹਾ ਥੋੜ੍ਹਾ ਸਮਾਂ ਸਾਰਿਆਂ ਨੂੰ ਦੇਣਾ ਆ। ਪਹਿਲਾਂ ਮੈਂ ਕਰੂੰਗਾ, ਕੁਲਦੀਪ ਸਿੰਘ ਹੈ ਦੁਆਬਾ ਕਿਸਾਨ ਯੂਨੀਅਨ, ਉਹ ਚੰਦ ਮਿੰਟਾਂ ਦੇ ਲਈ ਆਪਣੇ ਵਿਚਾਰ ਪੇਸ਼ ਕਰਨ। ਉਹਨਾਂ ਤੋਂ ਬਾਅਦ ਕੁਲਵਿੰਦਰ ਸਿੰਘ ਵੜੈਚ ਤਿਆਰ ਰਹਿਣ ਤੇ ਥੋੜ੍ਹਾ ਥੋੜ੍ਹਾ ਸਮਾਂ ਜਿਹੜਾ ਸਾਰਿਆਂ ਨੂੰ ਦੇਣਾ ਆ। ਤੇ ਜਿੰਨੇ ਸਾਡੇ ਭਰਾਤਰੀ ਜਥੇਬੰਦੀਆਂ ਆਈਆਂ, ਜਿਨ੍ਹਾਂ ਨੇ ਸਾਡੇ ਨਾਲ ਸਾਥ ਦਿੱਤਾ।